ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਦਮ ਦਿਖਾਉਂਦੇ ਨੇ, ਜਵਾਬ ਤਲਬੀ ਕਰਦੇ ਨੇ ਉਸ ਅਫਸਰ ਦੀ ਜਿਹੜਾ ਮਹਿਕਮੇ ਦਾ ਮੁਖੀ ਆ, ਜਿਹਦੇ ਮਹਿਕਮੇ ਵੱਲੋਂ ਸਪੀਕਰ ਵੱਲੋਂ ਲਗਾਈ ਗਈ ਵਰਕਸ਼ਾਪ ਜਾਂ ਵਿਧਾਨ ਸਭਾ ਦੇ ਵਿੱਚ ਹੋਈ ਵਰਕਸ਼ਾਪ ਦੀ ਉਹ ਖਬਰ ਰੋਕੀ ਗਈ ਸੀਗੀ, ਜਿਹੜੀ ਖਬਰ ਬੜੀ ਅਹਿਮ ਸੀ, ਜਿਹਦੇ ਵਿੱਚ ਸਰਕਾਰ ਦੇ ਅੰਗ ਦੋ ਮੰਤਰੀ ਔਰ ਵਿਧਾਨ ਸਭਾ ਦੇ ਸਪੀਕਰ ਹਾਜ਼ਰ ਸੀ ਐਕਸਪਰਟਸ ਨਾਲ। ਔਰ ਇਸ ਤੋਂ ਬਾਅਦ ਹੁਣ ਉਹ ਵਾਪਸ ਹੋ ਗਿਆ ਪੱਤਰ ਜਵਾਬ ਤਲਬੀ ਵਾਲਾ। ਇਹਨੂੰ ਮੈਂ ਕਿਵੇਂ ਸਮਝਾਂ ਤੁਹਾਡੇ ਕੋਲ? ਇਹ ਪਾਵਰ ਸੈਂਟਰਸ ਦੀ ਕਸ਼ਮਕਸ਼ ਕਿਵੇਂ ਸਮਝੀਏ? ਇਹ ਮੁੱਖ ਮੰਤਰੀ ਤੇ ਸਪੀਕਰ ਦੇ ਵਿੱਚ ਕੋਈ ਝਗੜਾ ਸੀਗਾ, ਹੁਣ ਪਾਰਟੀ ਨੇ ਦਖਲ ਦਿੱਤਾ ਹੈ ਜਾਂ ਮੁੱਖ ਮੰਤਰੀ ਨੇ ਦਖਲ ਦਿੱਤਾ, ਸਪੀਕਰ ਸਾਹਿਬ ਠੰਡੇ ਹੋਏ ਨੇ ਜਾਂ ਆਪਣਾ ਮੈਸੇਜ ਕਨਵੇ ਕਰਨ ਚ ਕਾਮਯਾਬ ਹੋਏ ਨੇ? ਕਿਵੇਂ ਸਮਝੀਏ ਸੱਤਾ ਦੀ ਇਸ ਲੜਾਈ ਨੂੰ?
ਇਹ ਲਗਾਤਾਰ ਜਿਹੜਾ ਚੱਲ ਰਿਹਾ ਪ੍ਰੋਸੈਸ ਸੀ, ਕਿਉਂਕਿ ਸਪੀਕਰ ਜਿਹੜੇ ਨੇ ਉਹ ਇਹੋ ਜਿਹੀਆਂ ਵਰਕਸ਼ਾਪਾਂ ਕੰਟੀਨਿਊ ਕਰ ਰਹੇ ਸੀਗੇ ਲਗਾਤਾਰ, ਔਰ ਕੰਟੀਨਿਊ ਕਰਨ ਦੇ ਇੱਕ ਦੋ ਵਾਰ ਪਹਿਲਾਂ ਵੀ ਹੋਇਆ ਤੇ ਪੈਰਲਲ ਚੀਫ ਮਿਨਿਸਟਰ ਨੇ ਮੀਟਿੰਗ ਰੱਖ ਲਈ ਸੀ ਤੇ ਉਹਦੇ ਚ ਅਫਸਰ ਉੱਧਰ ਜਾਣ ਜਾਂ ਉੱਧਰ ਜਾਣ, ਉਦੋਂ ਇਹ ਛੋਟੀਆਂ ਛੋਟੀਆਂ ਗੱਲਾਂ ਚੱਲ ਰਹੀਆਂ ਸੀ ਇਸ ਲੈਵਲ ਦੇ ਉੱਤੇ। ਪਰ ਐਤਕੀ ਇਹ ਕਾਫੀ ਥੋੜ੍ਹੀ ਜਿਹੀ ਵੱਡੀ ਹੋ ਗਈ ਗੱਲ। ਵੱਡੀ ਇਸ ਢੰਗ ਨਾਲ ਹੋ ਗਈ ਕਿ ਜਿਹੜੇ ਕੀਟਨਾਸ਼ਕਾਂ ਦੀ ਵਰਤੋਂ ਦੇ ਮਾਮਲੇ ਜਾਂ ਦੁਰਵਰਤੋਂ ਦੇ ਮਾਮਲੇ ਦੇ ਵਿੱਚ ਡਿਸਕਸ਼ਨ ਹੋਈ, ਸਾਰਾ ਕੁਝ ਹੋਇਆ, ਮੰਤਰੀ ਸੀਗੇ ਤੇ ਬਾਕੀ ਸੀ, ਤੇ ਉਹ ਪ੍ਰੈਸ ਨੋਟ ਜਾਰੀ ਹੋਇਆ, ਚਲਾ ਗਿਆ ਅਖਬਾਰਾਂ ਨੂੰ, ਫਿਰ ਵਿਡਰਾ ਕੀਤਾ ਗਿਆ। ਉਸ ਤੋਂ ਬਾਅਦ ਆ ਕੇ ਕੀ ਗੱਲ ਉਹਦੇ ਚੋਂ ਨਜ਼ਰ ਸਪੀਕਰ ਸਾਹਿਬ ਨੇ ਗੁੱਸੇ ਹੋ ਕੇ, ਮਤਲਬ ਨਾਰਾਜ਼ਗੀ ਸੁਭਾਵਿਕ ਹੁੰਦੀ ਹੈ ਕਿ ਇੱਕ ਅਥਾਰਟੀ ਗੱਲ ਕਰਦੀ ਹੈ ਤੇ ਕਿਹਨੇ ਕੀ ਕੀਤਾ। ਉਹਨਾਂ ਨੇ ਸਕੱਤਰ ਪਬਲਿਕ ਰਿਲੇਸ਼ਨ ਨੂੰ ਇਹਦੀ ਜਾਂਚ ਕਰਕੇ ਇਹਦੀ ਰਿਪੋਰਟ ਦੇਣ ਨੂੰ ਕਿਹਾ ਕਿ ਕਿਸ ਲੈਵਲ ਦੇ ਉੱਤੇ ਇਹ ਗੱਲ ਹੋਈ ਹੈ। ਹੁਣ ਉਹ ਖਬਰਾਂ ਛਪਣੀਆਂ ਸੀ, ਲਗਾਤਾਰ ਛਪਦੀਆਂ ਰਹੀਆਂ। ਉਧਰੋਂ ਜਲੰਧਰ ਦੀ ਇਲੈਕਸ਼ਨ ਹੈ ਤੇ ਚੀਫ ਮਿਨਿਸਟਰ ਦੇ ਬੇਹੱਦ ਜ਼ੋਰ ਲੱਗਿਆ ਪਿਆ, ਮਤਲਬ ਸ਼ਾਇਦ ਜਨਰਲ ਇਲੈਕਸ਼ਨ ਤੇ ਓਨਾ ਜ਼ੋਰ ਨਹੀਂ ਲੱਗਦਾ ਜਿੰਨਾ ਉਸ ਬਾਈ ਇਲੈਕਸ਼ਨ ਤੇ ਲੱਗਿਆ ਪਿਆ। ਔਰ ਇੱਕ ਗੱਲ ਇਹ ਚੋਂ ਸਾਬਤ ਹੋ ਗਈ ਹੈ ਕਿ ਚੀਫ ਮਿਨਿਸਟਰ ਤੇ ਸਪੀਕਰ ਸਾਹਿਬ ਦੋ ਸੰਵਿਧਾਨਕ ਪੋਸਟਾਂ ਨੇ। ਇਹ ਦੋਨਾਂ ਸੰਵਿਧਾਨਕ ਪੋਸਟਾਂ ਤੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਚੀਫ ਮਿਨਿਸਟਰ ਆਪ ਸਪੀਕਰ ਸਾਹਿਬ ਨੂੰ ਨਹੀਂ ਕਹਿ ਪਾਏ ਕਿ ਇਹ ਰਹਿਣ ਦਿਓ ਹਜੇ, ਤੁਸੀਂ ਇਹ ਨਹੀਂ ਸੀ ਕਰਨਾ ਚਾਹੀਦਾ ਜਾਂ ਵਿਡਰਾ ਕਰ ਲਓ ਜਾਂ ਗੱਲ ਹੈ। ਇਹਦਾ ਮਤਲਬ ਟਰਮਜ਼ ਇਸ ਹੱਦ ਤੱਕ ਵੀ ਚਲੀਆਂ ਗਈਆਂ ਤਾਂ ਪਾਰਟੀ ਕੋਲ ਸ਼ਿਕਾਇਤ ਜਾਂਦੀ ਹੈ। ਤਾਂ ਪਾਰਟੀ ਦੇ ਸੰਦੀਪ ਪਾਠਕ ਵਿੱਚੋਂ ਇਨਵੋਲਵ ਹੁੰਦੇ ਨੇ, ਜਿਹੜੇ ਆਰਗੇਨਾਈਜ਼ਿੰਗ ਸੈਕਟਰੀ ਨੇ, ਉਹ ਰਿਕੁਐਸਟ ਕਰਦੇ ਨੇ ਸਪੀਕਰ ਸਾਹਿਬ ਨੂੰ, ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਅਭੀ ਇਲੈਕਸ਼ਨ ਹੋ ਰਹੀ ਹੈ ਤੇ ਇਹ ਠੀਕ ਨਹੀਂ ਲੱਗੂਗਾ, ਪਾਰਟੀ ਦਾ ਨੁਕਸਾਨ ਹੋ ਸਕਦਾ, ਤੇ ਤੁਸੀਂ ਇਹਨੂੰ ਮਾਮਲੇ ਨੂੰ ਅੱਗੇ ਨਾ ਵਧਾਓ। ਔਰ ਜਿਹੜੇ ਆ ਰਹੀ ਹੈ ਅੱਗੇ ਗੱਲ ਅਫਸਰਾਂ ਚੋਂ, ਇਹ ਵੀ ਕਿਹਾ ਜਾ ਰਿਹਾ ਕਿ ਸੈਕਟਰੀ ਸਾਹਿਬ ਵੀ ਨਤਮਸਤਕ ਹੋ ਕੇ ਹੱਥ ਜੋੜ ਕੇ ਜਾਂਦੇ ਨੇ ਵੀ ਤੁਹਾਡੇ ਵੱਡੇ ਬੰਦਿਆਂ ਦੀ ਉਹਦੇ ਚ ਸਾਡਾ ਨੁਕਸਾਨ ਕਿਉਂ ਕਰ ਰਹੇ ਹੋ ਜੀ, ਮੈਂ ਕਿੱਧਰ ਜਾਊਂਗਾ, ਮਤਲਬ ਜੇ ਮੈਂ ਇਹ ਨਹੀਂ ਲਿਖੂੰਗਾ ਜਾਂ ਉਹ ਨਹੀਂ ਲਿਖੂੰਗਾ, ਜੋ ਵੀ ਚੀਜ਼ਾਂ।
ਤੇ ਫਿਰ ਨਾਰਮਲੀ ਇਹ ਹੈ ਕਿ ਚਲੋ ਮੇਰਾ ਖਿਆਲ ਹੈ ਜਦੋਂ ਉਹ ਆਪ ਹੀ ਗਏ ਸੀ ਸਾਰਾ ਲੈ ਕੇ ਵੀ ਇਹਦਾ ਮੈਂ ਕੀ ਕਰਾਂ ਜੀ, ਤੇ ਸ਼ਾਇਦ ਉਹਨਾਂ ਨੇ ਕਿਹਾ ਵੀ ਚਲੋ ਇਹ ਫਿਲਹਾਲ ਵਾਪਸ ਦੇ ਦੇ। ਔਰ ਜਿਹੜੀ ਗੱਲ ਚੱਲ ਰਹੀ ਹੈ ਹੁਣ ਪੋਲੀਟੀਕਲ ਸਰਕਲ ਚ ਆਮ ਆਦਮੀ ਪਾਰਟੀ ਦੇ ਵਿੱਚ ਉਹ ਇਹ ਹੈ ਕਿ ਜਿਹੜਾ ਤੀਰ ਬਹੁਤ ਨਿਸ਼ਾਨੇ ਤੇ ਲੱਗਿਆ, ਤਕਲੀਫ ਹੋਈ ਪਹਿਲੀ ਵਾਰ ਸ਼ਾਇਦ ਇੱਕ ਪਾਵਰਫੁਲ ਖੇਮੇ ਚੀਫ ਮਿਨਿਸਟਰ ਦੇ ਦਫ਼ਤਰ ਜਾਂ ਚੀਫ ਮਿਨਿਸਟਰ ਨੂੰ ਪਹਿਲੀ ਵਾਰ ਇਹਦਾ ਕੋਈ, ਉਦੋਂ ਪਹਿਲਾਂ ਬਹੁਤ ਜ਼ਿਆਦਾ ਗੌਲਿਆ ਨਹੀਂ ਸੀ ਜਾਂਦਾ।
ਜੀ,
ਜਦੋਂ ਕੋਈ ਵੱਡੀ ਤਾਕਤ ਵਾਲਾ ਬੰਦਾ ਕਿਸੇ ਤੀਜੀ ਜਗ੍ਹਾ ਸ਼ਿਕਾਇਤ ਕਰਨ ਜਾਵੇ ਤਾਂ ਇਹਦਾ ਮਤਲਬ ਇਹ ਹੋ ਜਾਂਦਾ ਕਿ ਤੁਹਾਡੀ ਅਥਾਰਟੀ ਤਾਂ ਐਰੋਡ ਹੋ ਰਹੀ ਹੈ ਨਾ, ਤੁਹਾਡੀ ਅਥਾਰਟੀ ਚੋਂ ਹੁਣ ਦਮਖਮ ਓਡਾ ਨਹੀਂ ਰਿਹਾ ਕਿ ਤੁਹਾਡੇ ਕਹੇ ਤੇ ਹੀ ਇਹ ਚੀਜ਼ਾਂ ਸੋਲਵ ਹੋਣੀਆਂ ਸ਼ੁਰੂ ਹੋ ਜਾਣ। ਤੇ ਇਹਦੇ ਚੋਂ ਲੱਗ ਰਿਹਾ ਕਿ ਪਾਵਰ ਦਾ ਜਿਹੜਾ ਸਟਰਕਚਰ ਹੈ, ਇਹਦਾ ਮਤਲਬ ਪਾਰਟੀ ਦੇ ਅੰਦਰ ਵੀ ਪਤਾ ਹੈ ਤੇ ਪਾਰਟੀ ਉਸੇ ਢੰਗ ਨਾਲ ਆਪਰੇਟ ਵੀ ਕਰ ਰਹੀ ਹੈ। ਨਹੀਂ ਤਾਂ ਅੱਜ ਕੱਲ੍ਹ ਜਿਹੜਾ ਆਮ ਆਦਮੀ ਪਾਰਟੀ ਦਾ ਸਟਰਕਚਰ ਸੀ ਨਾ, ਉਹ ਵੈਸੇ ਡਾਂਟ ਡੰਪਟ ਵੀ ਚੱਲਦੀ ਹੈ, ਮੰਤਰੀਆਂ ਨੂੰ ਵੀ ਚੱਲਦੀ ਹੈ, ਬਾਕੀਆਂ ਨੂੰ ਵੀ ਚੱਲਦੀ ਹੈ, ਜੇ ਇਹ ਸਾਰਾ ਕੁਝ ਹੈ। ਔਰ ਹੋ ਸਕਦਾ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵੀ ਇਹਨੂੰ ਚੰਗਾ ਹੀ ਸਮਝਦੀ ਹੋਵੇ ਪੰਜਾਬ ਦੇ ਵਿੱਚ ਆਪਣੇ ਕੰਟਰੋਲ ਦੇ ਵਾਸਤੇ, ਆਪਣੇ ਤਰੀਕੇ ਦੇ ਵਾਸਤੇ ਵੀ ਠੀਕ ਹੈ ਜੇ ਐ ਚੱਲੂਗਾ ਤਾਂ ਹੀ ਹੈ। ਨਾਰਮਲੀ ਜਿਹੜਾ ਹਾਈ ਕਮਾਂਡ ਕਲਚਰ ਬਾਕੀ ਪਾਰਟੀਆਂ 'ਚ ਉਹ ਵੀ ਇਹੀ ਦੇਖਦੇ ਹੁੰਦੇ ਨੇ ਕਿ ਇੱਕ ਦੋ ਬੰਦੇ ਇਸ ਕੱਦ ਦੇ ਖੜੇ ਰਹਿਣ ਇੱਕ ਦੂਜੇ ਦੇ ਨਾਲ, ਤਾਂ ਕਿ ਦੂਜਾ ਬੰਦਾ ਵੀ ਸਰਨ ਚ ਆਇਆ ਰਹੇ। ਜਿਹੜਾ ਬੰਦਾ ਇਹ ਕਹਿੰਦਾ ਨਾ ਵੀ ਮੈਂ ਤਾਂ ਆਪਣੇ ਆਪ ਕਰੂੰਗਾ, ਮੈਂ ਆਪਣਾ ਚਲਾਊਂਗਾ, ਤੁਹਾਨੂੰ ਕਿਹਾ ਜਾ ਸਕਦਾ ਹੁੰਦਾ ਭਾਈ ਤੇਥੋਂ ਨਹੀਂ ਸੰਭਲ ਰਿਹਾ ਆਪਣੇ ਆਪ, ਸਾਡੀ ਸਹਾਇਤਾ ਦੀ ਲੋੜ ਹੈ ਤੇ ਸਾਡੇ ਮੁਤਾਬਕ ਚੱਲਣਾ ਪਏਗਾ। ਇਹ ਗੱਲ ਕਾਫੀ ਮਹੱਤਵਪੂਰਨ ਇਸ ਐਂਗਲ ਤੋਂ ਹੈ, ਇਨ ਫਿਊਚਰ ਪੋਲੀਟੀਕਲ ਐਂਗਲ ਤੋਂ ਔਰ ਇਹ ਸਾਰੇ ਮਾਮਲੇ ਦੇ ਵਿੱਚੋਂ। ਇਸੇ ਕਰਕੇ ਸ਼ਾਇਦ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਚੀਫ ਮਿਨਿਸਟਰ ਇੰਨਾ ਜ਼ਿਆਦਾ ਜ਼ੋਰ ਲਾ ਰਹੇ ਨੇ ਕੱਲੀ ਕੱਲੀ ਇਲੈਕਸ਼ਨ ਦੇ ਉੱਤੇ, ਕਿਉਂਕਿ ਜਿਹੜੀ ਗੱਲ ਇਹ ਚੱਲ ਰਹੀ ਹੈ ਨਾ ਕਿ 13-0 ਦਾ ਸੀ, ਚੀਫ ਮਿਨਿਸਟਰ ਦੀ ਅਗਵਾਈ ਚ ਸੀ ਕਿ ਮੈਂ ਜਿੱਤ ਕੇ ਦੇਵਾਂਗਾ, ਕੇਵਲ 3 ਸੀਟਾਂ ਜਿੱਤਣ ਦਾ ਜਿਹੜਾ ਮਾਮਲਾ ਹੈ, ਤਾਂ ਇਹ ਔਨਸ ਉਹਨਾਂ ਤੇ ਜਾਂਦਾ ਹੈ, ਜ਼ਿੰਮੇਵਾਰੀ ਉਹਨਾਂ ਤੇ ਜਾਂਦੀ ਹੈ, ਨਾਰਮਲੀ ਜਰਨੈਲ ਤੇ ਜਾਂਦੀ ਹੁੰਦੀ ਹੈ, ਜੋ ਮਰਜ਼ੀ ਬਾਕੀ ਚੀਜ਼ਾਂ ਕਰਦੇ ਹੋ। ਇਹ ਗੱਲ ਦਾ ਵੀ ਜਵਾਬ ਉਹ ਤਲਾਸ਼ ਰਹੇ ਨੇ ਫਿਊਚਰ ਦੇ ਵਿੱਚ ਕਿਤੇ, ਤਾਂ ਹੀ ਇੰਨਾ ਜ਼ੋਰ ਉੱਥੇ ਲੱਗ ਰਿਹਾ। ਫਿਰ ਜਿਹੜੀ ਵੀ ਕਮਜ਼ੋਰੀ ਕਿਤੋਂ ਆਉਂਦੀ ਹੈ, ਚਾਹੇ ਉਹ ਸਪੀਕਰ ਸਾਹਿਬ ਵਾਲੀ ਚਿੱਠੀ ਦੀ ਹੋਵੇ, ਚਾਹੇ ਉਹਨੂੰ ਉਹ ਪਲੱਗ ਕਰਨਾ ਚਾਹੁੰਦੇ ਨੇ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਚੋਣਾਂ ਤੱਕ ਟਾਲ ਲਿਆ ਜਾਏ, ਫਿਰ ਦੇਖਾਂਗੇ। ਔਰ ਇਹ ਚੋਣ ਤੋਂ ਬਾਅਦ ਕਿਉਂਕਿ ਨਾਰਮਲੀ ਕਿਹਾ ਜਾਂਦਾ ਕਿ ਚੀਫ ਮਿਨਿਸਟਰ ਵੀ ਕਾਫੀ ਜਿਹਨੂੰ ਜੇ ਸ਼ਬਦ ਤਾਂ ਲੋਕ ਖੁੰਦਕੀ ਵੀ ਯੂਜ਼ ਕਰਦੇ ਨੇ ਤੇ ਜਾਂ ਦ੍ਰਿੜਤਾ ਦੇ ਵੀ ਛੇਤੀ ਕੀਤੇ ਆ ਜਿਹੜੇ ਵਿਰੋਧੀ ਹੁੰਦੇ ਨੇ, ਕਿਉਂਕਿ ਇਹ ਚਾਲ ਹੈ ਉਹਨਾਂ ਦੇ। ਇੱਕ ਇਹ ਤੋਂ ਪਹਿਲਾਂ ਜੇ ਆਪਾਂ ਦੇਖੀਏ ਪੋਲੀਟੀਕਲੀ, ਉਹਨਾਂ ਨੇ ਬਹੁਤ ਵੱਡੇ ਵੱਡੇ ਬੰਦੇ ਸਾਈਡਲਾਈਨ ਕੀਤੇ ਜਿਹੜੇ ਆ ਰਹੇ ਸੀ ਆਪ ਚ, ਜਿਹੜੇ ਉਹਨਾਂ ਦੇ ਕੱਦ ਤੋਂ ਵੱਡੇ ਲੱਗਣ ਦੀ ਸੰਭਾਵਨਾ ਸੀ ਕਦੇ ਨਾ ਕਦੇ, ਉਹਨਾਂ ਨੂੰ ਵੀ ਸਾਈਡਲਾਈਨ ਕੀਤਾ। ਫਿਰ ਜਿਹੜੇ ਮੰਤਰੀਆਂ ਨੇ ਮਾੜੇ ਮੋਟੇ ਚੋਂ ਫੂੰ ਇੱਧਰ ਉੱਧਰ ਨਜ਼ਰ ਇੱਧਰ ਲੱਗੀ ਗੱਲ ਕਰਦੇ, ਉਹਨਾਂ ਦੇ ਪੋਰਟਫੋਲੀਓ ਲੈ ਕੇ, ਉਹਨਾਂ ਦਾ ਬਾਕੀ ਚੀਜ਼ਾਂ ਲੈ ਕੇ ਉਹ ਵੀ ਕਰਨ ਦੀ ਟਰਾਈ ਕੀਤੀ। ਪਰ ਹੁਣ ਸਪੀਕਰ ਪੋਸਟ ਇਹੋ ਜਿਹੀ ਆ, ਨਾ ਤਾਂ ਤੁਸੀਂ ਪੋਰਟਫੋਲੀਓ ਲੈ ਸਕਦੇ ਹੋ, ਨਾ ਤੁਸੀਂ ਕੋਈ ਗੱਲ ਕਰ ਸਕਦੇ ਹੋ। ਉਹ ਤਾਂ ਹੈ ਤਾਂ ਹੈ ਬਸ ਉਸ ਲੈਵਲ ਦੀ। ਔਰ ਸਗੋਂ ਤੁਸੀਂ ਜ਼ਿਆਦਾ ਟਕਰਾਅ ਆਊਗਾ ਤਾਂ ਵਿਧਾਨ ਸਭਾ ਦੇ ਵਿੱਚ ਤੁਹਾਡੀ ਤੰਗੀ ਵੱਧ ਸਕਦੀ ਹੈ, ਤੁਹਾਡੀ ਤਕਲੀਫ ਵੱਧ ਸਕਦੀ ਹੈ ਉਦੋਂ ਜ਼ਿਆਦਾ, ਬਸ਼ਰਤੇ ਕਿ ਪਾਰਟੀ ਕੋਈ ਫੈਸਲਾ ਲਏ ਉਸ ਸਾਰੇ ਮਾਮਲੇ ਦੇ ਵਿੱਚ। ਉਦੋਂ ਬਾਅਦ ਇਹਦਾ ਮਤਲਬ ਉਹ ਚੀਫ ਮਿਨਿਸਟਰ ਦੇ ਦਾਇਰੇ ਦੀ ਗੱਲ ਨਹੀਂ ਬਚਦੀ ਹੁੰਦੀ ਸਪੀਕਰ ਦੇ ਮਾਮਲੇ 'ਚ। ਇਸ ਕਰਕੇ ਇਹ ਦੋ ਅਥਾਰਟੀਜ਼ ਇੰਪੋਰਟੈਂਟ ਨੇ ਆਮ ਆਦਮੀ ਪਾਰਟੀ ਦੇ ਅੰਦਰੂਨੀ ਜਿਹੜੇ ਮਾਮਲੇ ਨੇ ਉਹਨਾਂ ਨੂੰ ਲੈ ਕੇ। ਕਾਫੀ ਜ਼ਿਆਦਾ ਇਨ ਫਿਊਚਰ ਵੀ ਇਹ ਗੱਲਾਂ ਤੁਰਦੀਆਂ ਰਹਿਣ ਦੀ ਸੰਭਾਵਨਾ।
ਡਾਕਟਰ ਇੰਦਰਬੀਰ ਸਿੰਘ ਨਿੱਜਰ ਅਪਵਾਦ ਸੀਗੇ। ਜਦੋਂ ਉਹ ਸਰਕਾਰ ਦੇ ਵਿੱਚ ਸਥਾਨਕ ਸਰਕਾਰਾਂ ਦੇ ਮੰਤਰੀ ਸੀ, ਪਾਵਰਫੁਲ ਮੰਤਰੀ ਸੀ, ਪਤਾ ਲੱਗਿਆ ਕਿ ਉਹਨਾਂ ਦੀ ਵਰਕਿੰਗ ਕਾਫੀ ਚੰਗੀ ਸੀਗੀ, ਉਹਨਾਂ ਦੇ ਜਿਹੜੇ ਕੰਮ ਸੀ ਮਹਿਕਮੇ ਦੇ ਉਹ ਕਾਫੀ ਠੀਕ ਠਾਕ ਜਾ ਰਹੇ ਸੀਗੇ। ਔਰ ਫਿਰ ਅਜੀਤ ਅਖਬਾਰ ਦਾ ਇੱਕ ਮਾਮਲਾ ਆਉਂਦਾ ਜਿੱਥੇ ਉਹ ਥੋੜ੍ਹੀ ਜਿਹੀ ਫੇਵਰ ਬਰਜਿੰਦਰ ਸਿੰਘ ਹਮਦਰਦ ਦੀ ਕਰਦੇ ਆ ਤਾਂ ਸ਼ਾਮ ਤੱਕ ਉਹਨਾਂ ਨੂੰ ਆਪਣੀ ਕੁਰਸੀ ਗਵਾਉਣੀ ਪੈ ਜਾਂਦੀ ਹੈ। ਇਹੀ ਡਾਕਟਰ ਇੰਦਰਬੀਰ ਸਿੰਘ ਨਿੱਜਰ, ਜਦੋਂ ਕੇਜਰੀਵਾਲ ਪਹਿਲੀ ਵਾਰੀ ਪੰਜਾਬ ਆਉਂਦੇ ਨੇ ਤਾਂ ਡਾਕਟਰ ਇੰਦਰਬੀਰ ਨਿੱਜਰ ਉਹਨਾਂ ਨਾਲ ਹੁੰਦੇ ਨੇ, ਉਹਨਾਂ ਦੇ ਹੋਟਲ ਵੀ ਵਰਤੇ ਜਾਂਦੇ ਪਾਰਟੀ ਵੱਲੋਂ। ਜਦੋਂ ਕੇਜਰੀਵਾਲ ਸਾਹਿਬ ਦੇ ਖਿਲਾਫ ਬਿਕਰਮ ਮਜੀਠੀਆ ਕੇਸ ਕਰਦੇ ਨੇ, ਨਿੱਜਰ ਹੀ ਉਹਨੂੰ ਪਰਸਿਊ ਕਰਦੇ ਨੇ, ਉਹੀ ਉਹਨਾਂ ਵੱਲੋਂ ਸਾਰੇ ਜਗ੍ਹਾ ਦੇ ਉੱਤੇ ਉਹਨਾਂ ਦੇ ਗਵਾਹ ਜਾਂ ਬਾਕੀ ਚੀਜ਼ਾਂ ਵਜੋਂ ਵੀ ਖੜੇ ਸੀਗੇ। ਸੋ ਇੱਕ ਸ਼ਰੀਫ, ਇੱਕ ਸ਼ਾਲੀਨ ਇਨਸਾਨ ਜਿਹਦੇ ਬਾਰੇ ਮੰਨਿਆ ਜਾਂਦਾ ਕਿ ਲੋੜ ਪੈਣ ਤੇ ਇੱਕ ਬਿਹਤਰ ਸਿੱਖ ਵਜੋਂ ਪੇਸ਼ ਹੋ ਸਕਦੇ ਆ, ਉਹਨਾਂ ਨੂੰ ਵੀ ਇੱਕ ਝਟਕੇ ਨਾਲ ਸ਼ਾਮ ਤੋਂ ਪਹਿਲਾਂ ਪਹਿਲਾਂ ਲਾਹ ਦਿੱਤਾ ਗਿਆ। ਹੁਣ ਜਿਹੜਾ ਸੰਧਵਾਂ ਸਾਹਿਬ ਦੀ ਗੱਲ ਆ, ਸੰਧਵਾਂ ਸਾਹਿਬ ਐਸੇ ਮੌਕੇ ਤੇ ਇਹ ਤੀਰ ਨਿਸ਼ਾਨੇ ਤੇ ਸੁੱਟਦੇ ਆ ਜਦੋਂ ਮੁੱਖ ਮੰਤਰੀ, ਮੈਂ ਪਹਿਲਾਂ ਵੀ ਉਸ ਦਿਨ ਗੱਲ ਕੀਤੀ ਸੀ ਕਿ ਵੋਟ ਕੈਚਰ ਨਹੀਂ ਰਹੇ, ਮਤਲਬ ਉਹਨਾਂ ਨੂੰ ਵੋਟ ਬਹੁਤ ਘੱਟ ਮਿਲੀ ਹੈ। ਜੇਕਰ ਕਿਤੇ ਅਨੰਦਪੁਰ ਸਾਹਿਬ ਦੇ ਉਮੀਦਵਾਰ ਰਾਣਾ ਗੁਰਜੀਤ ਹੁੰਦੇ ਤਾਂ ਇਲੈਕਸ਼ਨ ਹੋਰ ਔਖੀ ਹੋ ਜਾਣੀ ਸੀਗੀ। ਜਿਹੜੀਆਂ ਸੀਟਾਂ ਜਿੱਤੀਆਂ ਗਈਆਂ ਨੇ ਉਹਨਾਂ ਦੇ ਵਿੱਚ ਵੀ ਜੇ ਤੁਸੀਂ ਇੱਕ ਮਹੀਨ ਜਿਹੀ ਲਕੀਰ ਦੇਖੋ ਤਾਂ ਇਹ ਕੁਝ ਚੀਜ਼ਾਂ ਐਸੀਆਂ ਵਾਪਰੀਆਂ ਨੇ। ਖੈਰ, ਮੈਂ ਤੁਹਾਡੇ ਕੋਲ ਜਿਹੜੀ ਚੀਜ਼ ਸਮਝਣਾ ਚਾਹੁੰਦਾ ਹੈ ਕਿ ਪਾਵਰ ਦੀ ਇਹ ਲੜਾਈ ਏਡੇ ਸੌਖਿਆਂ ਲੱਗਦੀ ਨਹੀਂ ਕਿ ਮੁੱਖ ਮੰਤਰੀ ਨੂੰ ਕੋਈ ਖਤਰਾ ਹੈ, ਪਰ ਮੁੱਖ ਮੰਤਰੀ ਜੇਕਰ ਭਵਿੱਖੀ ਰਾਜਨੀਤੀ ਲਈ ਓਨੇ ਫਿੱਟ ਨਹੀਂ ਰਹਿੰਦੇ, ਲੋਕਾਂ ਦੇ ਵਿੱਚ ਉਹਨਾਂ ਦਾ ਅਕਸ ਇਮੇਜ ਓਨਾ ਸ਼ਾਨਦਾਰ ਨਹੀਂ ਰਹਿੰਦਾ ਕਿ ਉਹ ਆਮ ਆਦਮੀ ਪਾਰਟੀ ਲਈ ਐਸੈਟ ਬਣਨ, ਕਿ ਉਹਨਾਂ ਦੇ ਸਿਰ ਤੇ, ਉਹਨਾਂ ਦੇ ਨਾਂ ਤੇ, ਉਹਨਾਂ ਤੇ ਹੀ ਸਭ ਕੁਝ ਵੋਟ ਆ ਸਕਦੀ ਹੈ। ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਨੂੰ ਵੀ ਇਹ ਸੋਚਣਾ ਪਊਗਾ ਹੁਣ ਕਿ ਕਿੱਥੇ ਕਮੀ ਹੈ, ਕਿੱਥੇ ਕਮਜ਼ੋਰੀ ਹੈ, ਕਿੱਥੇ ਕਿੱਥੇ ਨੁਕਸਾਨ ਹੋਏ ਨੇ, ਉਹਨਾਂ ਦੀ ਇਮੇਜ ਦੇ ਉੱਤੇ ਵੋਟਾਂ ਕਿਉਂ ਨਹੀਂ ਪਈਆਂ, ਉਹਨਾਂ ਦੇ ਮੁੱਖ ਮੰਤਰੀ ਹੁੰਦਿਆਂ ਉਹਨਾਂ ਦੀ ਵਰਕਿੰਗ ਨੂੰ ਲੋਕਾਂ ਨੇ ਐਪਰੀਸ਼ੀਏਟ ਕਿਉਂ ਨਹੀਂ ਕੀਤਾ।